ਥੱਲੇ ਤੱਕ ਛੱਕੋ ਨਾ ਇਹਨੂੰ ਥੱਲੇ ਤੱਕ ਕਲੀਅਰ ਕਰੋ ਹਾਂ ਆ ਗਿਆ ਸਰ ਅੱਛਾ ਥੱਲੇ ਤੱਕ ਮਾਰੋ ਮਾਰਣ ਗਾਣੇ ਆ ਸਾਰੇ ਵਿੱਚ ਪਾਉ ਕੰਡੇ ਦੇ ਪ੍ਰਕੋ ਆਹ ਪਾ ਤੱਕ ਕੰਡੇ ਚ ਪਾਉ ਗਾ ਲਓ ਇਹ ਰੱਖ ਜਸਵੰਤ ਹਾਂ ਠੀਕ ਹੈ ਮੈਂ ਬਾਕਸ ਚੈੱਕ ਕਰਦਾ ਤੇ ਮਾਲ ਵਿੱਚ ਕੋਈ ਚੀਜ਼ ਪਾਦਣਾ ਮੁਰਤੇ ਇਹ 8.388 ਰਿਆ ਇਹ 8 ਕਿਲੋ 382 ਗ੍ਰਾਮ ਆ ਤਾਂ ਪਰ ਇਹ ਆਪਣੀ ਥਿਕਨੈਸ ਵੱਧ ਆਇਆ ਇੱਥੇ ਹਨਾ ਠੀਕ ਆ ਤਾਂ ਦੇਖਿਓ ਇਹ ਸਾਰਾ ਸਟ੍ਰੈਂਥਨਿੰਗ ਵਾਲਾ ਪੋਰਸ਼ਨ ਹੈ ਹਾਂਜੀ ਇੱਥੇ ਤੁਹਾਡੀ ਸਟ੍ਰੈਂਥਨਿੰਗ ਵਾਲਾ ਨਾ ਪੋਰਸ਼ਨ ਹੈ ਜਿੱਥੇ ਪਤਾ ਨਿਕਲੂ ਥਲੇ ਜੀ ਇਹ ਕਿਨਾਰੀਆਂ ਦੋਨੋਂ ਪਾਸੇ ਯਾਰ ਕਲੀਅਰ ਕਰਾਓ ਮਦੰਦਰ ਪਤਾ ਲੱਗਣਾ ਕਿਨਾਰੀਆਂ ਕਲੀਅਰ ਕਰਾ ਕੇ ਨਾ ਵਿਡਥ ਵੀ ਚੈੱਕ ਕਰੋ ਇੱਧਰ ਹੋ ਲੇ ਵੜਾ ਪਿੰਨ ਉਹ ਮੈਂ ਠੀਕ ਹੈ ਪੱਥਰ ਦਾ ਵੀ ਕੱਢੋ ਇੱਕ ਸਾ ਢੇਲਾ ਮਾਈਨਸ ਕਰ ਲਓ ਪੂਰਾ ਹਾਂ ਠੀਕ

ਕੱਟ ਦੂੰਗਾ ਰੱਖੋ ਨਾ ਪੂਰਾ ਪੂਰਾ ਪੈਸਾ ਦੂੰਗਾ ਹੋਰ ਟਮਾਰ ਜੀਰੋ ਕਰ ਲਿਆ ਜੀ ਹਾਂ ਸਰ ਜੀ ਦੋ ਹਾਂ ਜੀ ਹਾਂ ਇੱਕ ਵੇ ਲੋ ਜੀ ਠੀਕ ਹੈ ਠੀਕ ਦੋਨਾਂ ਦੇ ਇਹਨਾਂ ਨੂੰ ਫਿਲ ਕਰਾ ਦਿਓ ਫਿਟਸ ਫਿਲ ਕਰਾ ਦਿਓ ਜਿਹੜੇ ਇਹਦੇ ਬਰਮਾ ਉਹ ਇਮੀਡੀਏਟਲੀ ਦੱਸ ਦਿੰਦੇ ਅੰਦਰ ਅੰਦਰ ਕੰਪਲੀਟ ਕਰੋ ਸਰ